ਫਿਰ ਨਜ਼ਾਰੇ।
ਬੱਦਲ, ਬੱਦਲ।
ਬੱਦਲ ਦੇਖੋ।
ਕਾਲੇ ਸ਼ਾਹ।
ਸਾਉਣ ਮਹੀਨੇ ਦੇ ਵਿੱਚ ਦੇਖਦੇ ਹਾਂ ਹਿਮਾਚਲ ਦੇ ਵਿੱਚ ਹਾੜ ਮਹੀਨੇ ਚੜ੍ਹਦੇ ਛਾਈਆਂ ਕਾਲੀਆਂ ਘਟਾਵਾਂ ਤੇ ਮੌਸਮ ਵਿੱਚ ਆਈ ਇੱਕਦਮ ਤਬਦੀਲੀ।
ਮੇਰਾ ਫੋਨ ਕੋਈ ਨੀ, ਪਿਆ ਰਹਿਣ ਦੇ।
ਮੌਸਮ ਪੂਰਾ ਖੁਸ਼ਗਵਾਰ ਅਤੇ ਦਰਖਤਾਂ ਉੱਪਰ ਆਈ ਰੌਣਕ, ਝੁਲਸੇ ਹੋਏ ਦਰਖਤ ਝੂਮਣ ਲੱਗੇ ਤੇ ਮੀਂਹ ਦੀ ਤਿਆਰੀ ਪੂਰੀ ਤਰ੍ਹਾਂ ਤੇ ਖੇਤੀ ਦੇ ਲਈ ਨਿੱਕੇ ਨਿੱਕੇ ਕਿਆਰਿਆਂ ਦੇ ਰੂਪ ਦੇ ਵਿੱਚ ਵੱਡੇ ਖੇਤ ਹਿਮਾਚਲੀਆਂ ਨੇ ਤਿਆਰ ਕੀਤੇ ਹੋਏ ਆ ਆਉਣ ਵਾਲੀ ਫਸਲ ਦੇ ਲਈ।
ਇੱਧਰ ਥੱਲੇ ਦੇਖੋ।
ਤੇ ਨਵਾਂ ਰੋਡ ਆ ਜਿਹੜਾ ਉਹ ਨਿਰਮਾਣ ਅਧੀਨ ਆ। ਗੱਡੀਆਂ ਬੜੀਆਂ
ਸਲੋ ਸਪੀਡ ਨਾਲ ਚੱਲ ਰਹੀਆਂ।
ਹੋ ਕੇ ਜਾ ਰਹੀਆਂ ਨੇ। ਤੇ ਅੱਗੇ ਹਾਈਵੇ ਜਿਹੜਾ ਨਵਾਂ ਬਣਿਆ ਤੇ ਅਗਲੀ ਜਿਹੜੀ ਤੁਹਾਡੇ ਨਾਲ ਵਾਰਤਾ ਕਰਨਗੇ ਉਹ ਸਾਡੇ ਵੱਡੇ ਵੀਰ ਪੱਤਰਕਾਰ ਜਸਕਰਨ ਸਿੰਘ ਜੀ ਮੀਤ।
ਬਿਲਕੁਲ ਜੀ, ਅਸੀਂ ਤੁਹਾਨੂੰ ਅੱਜ ਲੈ ਕੇ ਆਏ ਹਾਂ ਹਿਮਾਚਲ ਦੀਆਂ ਹਸੀਨ ਵਾਦੀਆਂ ਦੇ ਵਿੱਚ, ਜਿੱਥੇ ਅਸੀਂ ਅੱਜ ਸਵੇਰੇ ਚੱਲੇ ਹਾਂ ਚਮੰਡਾ ਜੀ ਦੇ ਲਈ। ਪਹਿਲਾਂ ਅਸੀਂ ਚਿੰਤਪੁਰਨੀ ਤੋਂ ਚੱਲੇ ਜਵਾਲਾ ਜੀ, ਤੇ ਜਵਾਲਾ ਜੀ ਤੋਂ ਬਾਅਦ ਫਿਰ ਅਸੀਂ ਆਏ ਜੀ ਕਾਂਗੜਾ, ਤੇ ਹੁਣ ਅਸੀਂ ਚੱਲੇ ਹਾਂ ਚਮੰਡਾ ਜੀ ਲਈ। ਹਸੀਨ ਵਾਦੀਆਂ ਦੇ ਦਰਸ਼ਨ ਜਿਹੜੇ ਨੇ ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਤੇ ਅਸੀਂ ਅੱਜ ਤੁਸੀਂ ਸਾਡੇ ਲਾਈਵ ਦੇ ਨਾਲ ਦੁਬਾਰਾ ਫਿਰ ਜੁੜਿਓ, ਕਿਉਂਕਿ ਅਸੀਂ ਤੁਹਾਨੂੰ ਜਿਹੜੇ ਉਹ ਵੀ ਅਸੀਂ ਤੁਹਾਨੂੰ ਦਿਖਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ ਜ਼ਰੂਰ।
ਪਾਲਮਪੁਰ।
ਪਾਲਮਪੁਰ ਦੇ ਨੇੜੇ ਅਸੀਂ ਜਾਵਾਂਗੇ ਤੇ ਉੱਥੇ ਕੋਸ਼ਿਸ਼ ਕਰਾਂਗੇ ਕਿ ਇਹ ਸਾਰਾ ਕੁਝ ਅੱਜ ਦਿਖਾਈਏ, ਨਹੀਂ ਹੋ ਸਕਦਾ ਤਾਂ ਕੱਲ੍ਹ ਦਿਖਾਵਾਂਗੇ, ਹੋ ਸਕਦਾ ਹੈ।
20 ਤੇ 25 ਕਿਲੋਮੀਟਰ ਦੂਰ ਆ ਅਸੀਂ।
ਕੋਸ਼ਿਸ਼ ਕਰਾਂਗੇ, ਅਸੀਂ ਵਾਅਦਾ ਨਹੀਂ ਕਰਦੇ ਤੁਹਾਡੇ ਨਾਲ ਵੀ ਅਸੀਂ ਇਹ ਦਿਖਾਵਾਂਗੇ। ਤੇ ਹੁਣ ਦੇਖੋ ਵੀ ਇਹ ਇੱਥੋਂ ਦੀ ਆ ਸਬਜ਼ੀ ਮੰਡੀ,
ਫਰੂਟ ਮੰਡੀ, ਸਬਜ਼ੀ
ਫਰੂਟ ਵੀ ਮਿਲਦਾ, ਸਬਜ਼ੀ, ਸਾਰਾ ਕੁਝ। ਇਹ ਸਾਰੀਆਂ ਹਿਮਾਚਲ ਦੇ ਏਰੀਆ ਤਸਵੀਰਾਂ ਤੇ ਇੱਕ ਵਾਰੀ ਜਿਹੜੀਆਂ ਨੇ ਬੱਦਲਬਾਈ ਤੁਹਾਨੂੰ ਫਿਰ ਦਿਖਾ ਰਹੇ ਦੁਬਾਰਾ ਤੋਂ। ਛਾਈਆਂ, ਕਾਲੀਆਂ ਘਟਾਵਾਂ ਨੇ ਜਿਹੜੀਆਂ ਉਹ ਛਾਈਆਂ ਹੋਈਆਂ ਨੇ। ਤੇ ਸਾਡੇ ਪਿਛਲੇ ਪਾਸੇ ਮੇਰੇ ਵੀਰ ਬਲਜਿੰਦਰ ਤੇ ਹਰਪਾਲ ਜੀ ਬੈਠੇ ਨੇ, ਉਹਨਾਂ ਦੇ ਨਾਲ ਵਿਜੇ ਭੱਟ ਜੀ ਤੇ ਨਾਲ ਇੱਧਰ ਸਾਡੇ ਜੋਗਿੰਦਰ ਜੀ, ਮੈਨੇਜਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਹੁਣ ਇਸ ਟਾਈਮ ਗੱਡੀ ਆਪਣਾ ਡਰਾਈਵ ਕਰ ਰਹੇ, ਦੇਖਦੇ ਨਹੀਂ ਕਿਸੇ ਪਾਸੇ, ਦੇਖਣਾ ਵੀ ਨਹੀਂ ਚਾਹੀਦਾ ਖੈਰ, ਕਿਉਂਕਿ ਪਹਾੜੀ ਏਰੀਆ ਹੈ। ਤੇ ਹਸੀਨ ਵਾਦੀਆਂ ਅਸੀਂ ਤੁਹਾਨੂੰ ਫਿਰ ਤੋਂ ਅਸੀਂ ਤੁਹਾਡੇ ਨਾਲ ਲਾਈਵ ਲੈ ਕੇ ਫਿਰ ਤੋਂ ਜੁੜੇ ਹਾਂ ਹਿਮਾਚਲ ਦੇ ਵਿੱਚੋਂ। ਦੇਖ ਰਹੇ ਹੋ ਕਾਲੀਆਂ ਘਟਾਵਾਂ ਨੇ ਜਿਹੜੀਆਂ ਇਹ ਦੇਖਣ ਨੂੰ ਮਿਲ ਰਹੀਆਂ ਨੇ ਹਿਮਾਚਲ ਦੇ ਵਿੱਚ।
ਕਿਸੇ ਵੀ ਟਾਈਮ ਮੀਂਹ ਸ਼ੁਰੂ ਹੋ ਸਕਦਾ।
ਤੇ ਮੀਂਹ ਹੈ ਜਿਹੜਾ ਕਿਸੇ ਵੇਲੇ ਵੀ, ਕਿਸੇ ਵਕਤ ਵੀ ਆ ਸਕਦਾ ਹੈ। ਦੇਖ ਰਹੇ ਹੋ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਲੋਕਾਂ ਦਾ।
ਜਸਕਰਨ ਜੀ, ਕਿਵੇਂ ਲੱਗ ਰਿਹਾ ਤੁਹਾਨੂੰ ਹਿਮਾਚਲ ਦੀਆਂ ਇਹਨਾਂ ਵਾਦੀਆਂ ਵਿੱਚ ਆ ਕੇ?
ਵਾਦੀਆਂ ਦੇ ਵਿੱਚ ਆ ਕੇ ਇਹ ਇਸ ਤਰ੍ਹਾਂ ਵੀਰ ਜੀ ਵੀ ਤੁਸੀਂ ਇਹ ਜਿਹੜੇ ਸਾਨੂੰ ਸਾਰੇ ਹਿਮਾਚਲ ਦੇ ਵਾਦੀਆਂ ਦੇ ਦਰਸ਼ਨ ਆ ਜਿਹੜੇ ਉਹ ਅਕਸਰ ਹੀ ਆਪਣਾ ਕਰਵਾਉਂਦੇ ਰਹਿੰਦੇ ਹੋ। ਕਦੇ ਤੁਸੀਂ ਸਾਨੂੰ ਸਾਲਾਸਰ ਲੈ ਜਾਂਦੇ ਹੋ। ਇਹ ਸਾਰਾ ਤੁਹਾਡਾ ਹੀ ਉਪਰਾਲਾ ਹੈ। ਕਦੇ ਕਦੇ ਰੇਣੂਕਾ ਲੈ ਜਾਂਦੇ ਹੋ, ਇਹ ਸਾਰੇ ਤੁਹਾਡੇ ਹੀ ਉਪਰਾਲੇ ਨੇ। ਤੇ ਤੁਸੀਂ ਜਿਹੜੇ ਰੇਣੂਕਾ ਜਾਂ ਸ਼ਿਮਲੇ ਜਾਂਦੇ ਹੋ, ਉੱਥੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਜਾਂ ਕੀ ਕੁਛ ਕੀਤਾ ਜਾਂਦਾ ਹੈ?
ਪਹਿਲਾਂ ਤਾਂ ਸਾਰੇ ਹੀ ਦਰਸ਼ਕਾਂ ਨੂੰ ਅਸੀਂ ਸਤਿ ਸ਼੍ਰੀ ਅਕਾਲ ਬੁਲਾਉਂਦੇ ਹਾਂ, ਜੈ ਹਿੰਦ ਬੁਲਾਉਂਦੇ ਹਾਂ, ਨਮਸਕਾਰ ਬੁਲਾਉਂਦੇ ਹਾਂ। ਜਸਕਰਨ ਜੀ, ਗੱਲ ਇਹ ਹੈ ਵੀ ਤੁਹਾਡੇ ਵਰਗੇ ਸਾਥੀ ਜਦੋਂ ਨਾਲ ਹੋਣ ਤਾਂ ਆਪਣਾ ਇੰਜੋਏ ਵੱਖਰਾ ਹੀ ਹੁੰਦਾ ਹੈ ਟੂਰ ਦਾ। ਤੇ ਵਿਸ਼ੇਸ਼ ਗੱਲ ਇਹ ਰਹਿੰਦੀ ਹੈ ਕਿ ਕੋਈ ਨਾ ਕੋਈ ਅਸੀਂ ਐਕਟੀਵਿਟੀ ਨਾਲ ਲੈ ਕੇ ਜਾਂਦੇ ਹਾਂ, ਪਰ ਇਸ ਵਾਰ ਅਸੀਂ ਐਕਟੀਵਿਟੀ ਤੋਂ ਫ੍ਰੀ ਹੋ ਕੇ ਅਸੀਂ ਸਿਰਫ ਤੇ ਸਿਰਫ ਘੁੰਮਣ ਨੂੰ ਹੀ ਤਰਜੀਹ ਦੇ ਰਹੇ ਹਾਂ ਅਸੀਂ। ਤੇ ਅੱਜ ਅਸੀਂ ਮਾਤਾ ਜੀ ਦੇ ਦਰਸ਼ਨਾਂ ਨੂੰ ਅਸੀਂ ਜਾ ਰਹੇ ਹਾਂ। ਦੋ ਮਾਤਾ ਜੀ ਦੇ ਕੋਲੇ ਅਸੀਂ ਜਾ ਆਏ ਸੀ, ਉਹਨਾਂ ਨੂੰ ਮੱਥਾ ਟੇਕ ਆਏ ਸੀ, ਚਰਨ ਸਪਰਸ਼ ਕਰ ਆਏ ਸੀਗੇ ਤੇ ਹੁਣ ਅਸੀਂ ਅੱਗੇ ਜਾ ਰਹੇ ਹਾਂ। ਸਾਡੀ ਕੋਸ਼ਿਸ਼ ਹੈ ਵੀ ਅਸੀਂ ਕੋਈ ਨਾ ਕੋਈ, ਅੱਗੇ ਤਾਂ ਅਸੀਂ ਧਾਰਮਿਕ ਸਥਾਨ ਤੇ ਨਹੀਂ ਜ਼ਿਆਦਾ ਉਹ ਕਰਦੇ ਸੀ, ਪਰ ਇਸ ਵਾਰ ਅਸੀਂ ਧਾਰਮਿਕ ਸਥਾਨਾਂ ਤੇ ਅਸੀਂ ਟੂਰ ਖਿੱਚਿਆ ਹੈ।
ਹਰਪਾਲ ਜੀ, ਕੀ ਕਹੋਗੇ, ਕਿਸ ਤਰ੍ਹਾਂ ਲੱਗ ਰਿਹਾ ਅੱਜ ਬੱਦਲਬਾਈ ਦੇਖ ਕੇ? ਬੱਦਲ ਕਾਲੇ ਜਿਹੇ ਛਾਏ ਹੋਏ ਨੇ।
ਬਹੁਤ ਵਧੀਆ ਲੱਗ ਰਿਹਾ ਜੀ।
ਇਹ ਸਾਡੇ ਸੇਵਾ ਮੁਕਤ ਲੈਕਚਰਰ ਆਪਣਾ ਹਰਪਾਲ ਸਿੰਘ ਜੀ, ਜੋ ਕਿ ਬੰਗੀ ਕਲਾਂ ਤੋਂ ਸੇਵਾ ਮੁਕਤ ਹੋਏ ਨੇ, ਬਹੁਤ ਹੀ ਵਧੀਆ ਹਸਮੁਖ ਸੁਭਾਅ ਦੇ। ਇਹਨਾਂ ਨਾਲ ਅਸੀਂ ਬੜਾ ਆਨੰਦ ਮਾਣਦੇ ਹਾਂ। ਜੇ ਨਾ ਹੋਣ ਤਾਂ ਸਾਨੂੰ ਇਹ ਲੱਗਦਾ ਕਿ ਸਾਡਾ ਜਿਹੜਾ ਟੂਰ ਹੈ, ਹਨਾ, ਉਹ ਆਨੰਦਮਈ ਨਹੀਂ ਹੈ। ਐਸ ਕਰਕੇ ਇਹਨਾਂ ਨੂੰ ਤੇ ਬਲਜਿੰਦਰ ਜੀ ਨੂੰ ਤਕਰੀਬਨ ਅਸੀਂ ਨਾਲ ਹੀ ਰੱਖਦੇ ਹਾਂ ਤੇ ਜੋਗਿੰਦਰ ਜੀ ਵਿਚਾਰੇ ਆਪਣਾ ਡਰਾਈਵਿੰਗ ਕਰਦੇ ਹੀ ਥੱਕ ਜਾਂਦੇ ਨੇ।
ਕੁਝ ਸਾਥੀ ਸਾਡੇ ਨੇ ਜਿਹੜੇ ਸਾਡੇ ਨਾਲ ਹੋਰ ਆਉਣੇ ਸੀਗੇ ਤੇ ਉਹ ਰਹਿ ਗਏ ਜੀ। ਬਾਰਿਸ਼ ਹੈ, ਕੋਈ ਕੋਈ ਕਣੀ ਜਿਹੜੀ ਡਿੱਗਣੀ ਸ਼ੁਰੂ ਹੋ ਗਈ ਹੈ ਤੇ ਅਗਰ ਬਾਰਿਸ਼ ਸ਼ੁਰੂ ਹੋ ਜਾਂਦੀ ਤਾਂ ਹੋਰ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਜਿਹੜੀ ਉਹ ਹੋ ਜਾਵੇਗੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇੱਕ ਵਾਰੀ ਇਹ ਤਸਵੀਰਾਂ ਦੁਬਾਰਾ ਤੋਂ, ਜਿਹੜੇ ਇੱਕ ਵਾਰੀ ਪਹਾੜਾਂ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਪਹਾੜਾਂ ਦੇ ਉੱਤੇ ਜਿਹੜਾ ਬੱਦਲ ਆ ਜਿਹੜੇ ਉਹ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਹੈ। ਸਾਰੀਆਂ ਤਸਵੀਰਾਂ ਹਿਮਾਚਲ ਦੇ ਵਿੱਚੋਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਪਹਾੜੀ ਏਰੀਏ ਦੀਆਂ, ਜਿੱਥੇ ਪਹਾੜਾਂ ਦੇ ਉੱਤੇ ਜਿਹੜੇ ਬੱਦਲ ਨੇ ਉਹ ਛਾਏ ਹੋਏ ਨੇ। ਦੇਖ ਰਹੇ ਹੋ, ਇੱਕ ਵਾਰੀ ਫਿਰ ਦੁਬਾਰਾ ਤੋਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਮੈਂ, ਕਿਉਂਕਿ ਗ੍ਰੀਨਰੀ ਜਿਹੜੀ ਇੱਥੇ ਹੈ ਬਹੁਤ ਜ਼ਿਆਦਾ ਹੈ। ਜੋਗਿੰਦਰ ਜੀ ਕਹਿੰਦੇ ਗ੍ਰੀਨਰੀ ਬਹੁਤ ਜ਼ਿਆਦਾ, ਤੇ ਇਸ ਕਰਕੇ ਇੱਧਰ ਆਉਣ ਨੂੰ ਲੋਕਾਂ ਦਾ ਜ਼ਿਆਦਾ ਦੇ ਵਿੱਚ।
ਕੋਈ ਕੋਈ ਕਣੀ ਜਿਹੜੀ ਸ਼ੀਸ਼ੇ ਦੇ ਉੱਤੇ ਤੁਸੀਂ ਦੇਖ ਰਹੇ ਹੋਵੋਗੇ, ਡਿੱਗ ਰਹੀ ਹੈ ਸਾਹਮਣੇ। ਤੇ ਬੱਦਲ ਤਾਂ ਵਾਕਈ ਦੇਖਣ ਨਜ਼ਾਰਾ ਹੈ। ਕਾਲੀਆਂ ਘਟਾਵਾਂ ਜਿਹੜੀਆਂ ਇਸ ਟਾਈਮ ਪੂਰੀਆਂ ਇਸ ਟਾਈਮ ਆਪ ਦਿਖਾਈ ਦੇ ਰਹੀਆਂ ਕਾਲੀਆਂ ਘਟਾਵਾਂ। ਇੱਕ ਵਾਰੀ ਬੱਦਲਾਂ ਦੀ ਮੈਂ ਤਸਵੀਰ ਤੁਹਾਨੂੰ ਫਿਰ ਤੋਂ ਦਿਖਾ ਰਿਹਾ। ਇਹ ਨਜ਼ਾਰੇ ਇੱਧਰ ਦੇਖਣ ਦੇ ਲਈ ਲੋਕ ਆਉਂਦੇ ਆ, ਕਿਉਂਕਿ ਇਹ ਨਹੀਂ ਪਤਾ ਕਿ ਕਦੋਂ ਇਹ ਜਿਹੜੇ ਬੱਦਲ ਨੇ ਆ ਜਾਣ, ਕਾਲੀਆਂ ਘਟਾਵਾਂ ਆ ਜਾਣ, ਕਦੋਂ ਇੱਥੇ ਮੀਂਹ ਆ ਜੇ। ਤੇ ਇਹੀ ਨਜ਼ਾਰੇ ਇੱਥੇ ਲੋਕ ਦੇਖਣ ਲਈ ਆਉਂਦੇ ਨੇ। ਸਾਰੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਿੱਧੀਆਂ ਲਾਈਵ ਤਸਵੀਰਾਂ Khabar Punjab Di ਫੇਸਬੁੱਕ ਪੇਜ ਦੇ ਉੱਤੇ ਤੇ YouTube channel ਤੇ। ਤੇ ਕੋਸ਼ਿਸ਼ ਕਰਾਂਗੇ ਕਿ ਅਸੀਂ ਤੁਹਾਨੂੰ ਅੱਜ ਨਾ ਚਾਹ ਦੇ ਬਾਗ ਦਿਖਾਉਣ ਦੀ ਕੋਸ਼ਿਸ਼ ਕਰੀਏ।
ਜੇ ਮਿਲ ਗਏ ਤਾਂ।
ਵਾਅਦਾ ਨਹੀਂ ਕਰਦੇ।
ਪਾਲਮਪੁਰ ਚ ਨੇ, ਦੂਰ ਆ ਹਜੇ।
ਕੋਸ਼ਿਸ਼ ਕਰਾਂਗੇ। ਪਾਲਮਪੁਰ ਦੇ ਅਸੀਂ ਬਿਲਕੁਲ ਨੇੜੇ ਜਾਣਾ ਹੈ। ਚਮੰਡਾ ਜੀ ਇਸ ਪਾਲਮਪੁਰ ਤੋਂ 2, 2.5, 3 ਕਿਲੋਮੀਟਰ ਦੇ ਆਸੇ-ਪਾਸੇ ਹੀ ਹੈ। ਤੇ ਕੋਸ਼ਿਸ਼ ਕਰਾਂਗੇ ਕਿ ਇਹ ਸਾਰਾ ਕੁਝ ਤੁਹਾਨੂੰ ਦਿਖਾਏ। ਹਵਾਵਾਂ ਨੇ ਜਿਹੜੀਆਂ ਬਹੁਤ ਤੇਜ਼ ਚੱਲ ਰਹੀਆਂ ਨੇ, ਦੇਖ ਰਹੇ ਹੋ।
ਬਾਕੀ ਖੂਬਸੂਰਤ ਵਾਦੀਆਂ ਨੇ, ਬਹੁਤ ਵਧੀਆ ਇੰਜੋਏਫੁਲ ਟੂਰ ਹੈ ਸਾਡਾ ਇਹ।
ਪਰ ਇੱਕ ਗੱਲ ਹੈ ਵੀ ਜੇ ਜਿਵੇਂ ਲੋਕ ਕਹਿੰਦੇ ਆ ਵੀ ਹਿਮਾਚਲ ਦੇ ਵਿੱਚ ਜਾਈਏ ਤਾਂ ਠੰਡ ਹੁੰਦੀ ਹੈ ਜਾਂ ਕੀ ਹੁੰਦਾ ਹੈ, ਸਾਨੂੰ ਤਾਂ ਅੱਜ ਦੂਸਰੇ ਦਿਨ ਦਾ ਟੂਰ ਹੋ ਗਿਆ ਤੇ ਜ਼ਿਆਦਾ ਤੁਹਾਨੂੰ ਹੁਣ ਜਾ ਕੇ ਕਿਤੇ ਨਾ ਕਿਤੇ ਠੰਡੀ ਹਵਾ ਮਹਿਸੂਸ ਹੋਈ ਹੈ। ਨਹੀਂ ਇਸ ਤੋਂ ਪਹਿਲਾਂ ਤਾਂ ਗਰਮੀ ਉਹੀ, ਜਿਸ ਤਰ੍ਹਾਂ ਪੰਜਾਬ ਦੇ ਵਿੱਚ ਗਰਮੀ ਪੈ ਰਹੀ ਹੈ, ਉਹੀ ਗਰਮੀ ਇੱਧਰ ਹੈਗੀ ਹੈ।
ਨਹੀਂ ਜਸਕਰਨ ਵੀਰ ਜੀ, ਜਦੋਂ ਆਪਾਂ ਪਿਛਲੇ ਵਾਰ ਇੱਕ ਆਪਾਂ ਸ਼ਿਮਲੇ ਗਏ ਸੀ, ਸ਼ਿਮਲੇ ਆਪਾਂ ਕੈਂਪ ਲਾਉਣ ਗਏ ਸੀ ਬਲੱਡ ਡੋਨੇਸ਼ਨ, ਉਦੋਂ ਆਪਾਂ ਦੇਖਦੇ ਸੀ ਵੀ ਬਹੁਤ ਵਧੀਆ। ਤੁਸੀਂ ਦੇਖੋ ਵੀ ਉਸ ਟਾਈਮ ਮਈ ਦੇ ਮਹੀਨੇ, ਜੂਨ ਦੇ ਮਹੀਨੇ ਵੀ ਕਿੰਨਾ ਸ਼ਾਨਦਾਰ ਆਪਣਾ ਪਹਾੜਾਂ ਦੇ ਵਿੱਚ ਕਾਲੇ ਬੱਦਲ ਛਾਏ ਤੇ ਇੱਕੋ ਦਮ ਕਿਵੇਂ ਦਾ ਕਿਵੇਂ ਬੱਦਲਵਾਈ ਆ ਗਈ ਕਿ ਰਾਤ ਦਿਨੇ ਵੀ ਆਪਾਂ ਨੂੰ ਰਾਤ ਨੂੰ ਹਨੇਰਾ ਲੱਗਣ ਲੱਗ ਗਿਆ ਸੀ।
ਉਹੀ ਮੌਸਮ ਬਣ ਗਿਆ ਇੱਥੇ।
ਤੇ ਉਹੀ ਮੌਸਮ ਹੁਣ ਬਣ ਰਿਹਾ। ਤੁਸੀਂ ਦੇਖੋ ਮੀਂਹ ਸ਼ੁਰੂ ਹੋ ਗਿਆ, ਕਿੰਨਾ ਸ਼ਾਨਦਾਰ ਨਜ਼ਾਰਾ। ਤੁਸੀਂ ਕਹਿੰਦੇ ਹੋ ਗਰਮੀ ਹੈ, ਮੈਨੂੰ ਤਾਂ ਗਰਮੀ ਮਹਿਸੂਸ ਹੀ ਨਹੀਂ ਹੋ ਰਹੀ ਹਿਮਾਚਲ 'ਚ ਆ ਕੇ। ਬਹੁਤ ਵਧੀਆ ਦੇਖੋ ਮੌਸਮ ਆ, ਦੇਖੋ ਆਨੰਦ ਹੀ ਆਨੰਦ ਹੈ, ਮੀਂਹ ਆਉਣਾ ਸ਼ੁਰੂ ਹੋ ਗਿਆ।
ਭੱਟ ਸਾਹਿਬ, ਜੇ ਆਪਾਂ ਗੱਲ ਕਰੀਏ ਤਾਂ ਅੱਜ ਦੇ ਨਜ਼ਾਰੇ ਕੁਝ ਹੋਰ ਨੇ। ਕੱਲ ਗਰਮੀ ਜੇ ਆਪਾਂ ਦੇਖੀਏ ਤਾਂ ਬਠਿੰਡੇ ਦੇ ਵਿੱਚ ਜਿਹੜੇ ਸੀਗਾ ਟੈਂਪਰੇਚਰ ਲਗਭਗ ਉਹੀ 47, 48 ਸੀ ਤੇ ਇੱਥੇ 40 ਦੇ ਆਸ-ਪਾਸ ਹੋਊਗਾ ਬਸ, ਕੋਈ ਜ਼ਿਆਦਾ ਫਰਕ ਨਹੀਂ ਸੀਗਾ। 40 ਤਾਂ ਮੇਰੇ ਹਿਸਾਬ ਨਾਲ ਟੈਂਪਰੇਚਰ ਪੱਕਾ ਉੱਥੇ ਜੇ ਆਪਾਂ ਗੱਲ ਕਰੀਏ ਸੀਗਾ। ਤੇ ਹੁਣ ਜਾ ਕੇ ਮੌਸਮ ਆ ਜਿਹੜਾ ਉਹ ਜ਼ਰੂਰ ਜਿਹੜਾ
ਇੱਥੇ ਮੈਂ ਵੀ ਤੁਹਾਡੇ ਨਾਲ ਇੱਕ ਵੱਖਰੇ ਇਸ਼ੂ ਤੇ ਗੱਲ ਕਰਨੀ ਚਾਹੁੰਦਾ, ਜਿਵੇਂ ਕਿ ਆਪਣਾ ਹਿਮਾਚਲ ਪ੍ਰਦੇਸ਼ ਦੇ ਵਿੱਚ ਅੱਜ ਦੂਜਾ ਦਿਨ ਆ, ਪਰ ਪਿਛਲੇ ਕਈ ਦਿਨਾਂ ਤੋਂ ਜਾਂ ਕਈ ਵਾਰੀ ਸੋਸ਼ਲ ਮੀਡੀਆ ਤੇ ਜਿਹੜਾ ਕੁਝ ਹਿਮਾਚਲ ਪ੍ਰਦੇਸ਼ ਦੇ ਵਿੱਚ ਪੰਜਾਬੀ ਟੂਰਿਸਟਾਂ ਦੇ ਨਾਲ ਕਈ ਤਰ੍ਹਾਂ ਦੀਆਂ ਵਿਵਾਦਿਤ ਵੀਡੀਓ ਆਉਂਦੀਆਂ, ਪਰ ਸਾਡੇ ਵਾਸਤੇ ਇਹ ਵਧੀਆ ਰਿਹਾ। ਕਿਤੇ ਵੀ ਸਾਨੂੰ ਅਜਿਹਾ ਇਸ਼ੂ ਆ ਜਿਹੜਾ ਉਹਦਾ ਸਾਹਮਣਾ ਨਹੀਂ ਕਰਨਾ ਪਿਆ, ਕਿਉਂਕਿ ਅਸੀਂ ਚਾਹੇ ਹੁਣ ਵੱਖਰੇ ਵੱਖਰੇ ਰਾਜਾਂ 'ਚ ਕਿਸੇ ਵੇਲੇ ਪੰਜਾਬ ਦਾ ਹਿੱਸਾ ਹੀ ਹੋਇਆ ਕਰਦਾ ਸੀਗਾ। ਇਹ ਹਿਮਾਚਲ ਪ੍ਰਦੇਸ਼ ਕਾਂਗੜਾ ਜ਼ਿਲ੍ਹਾ ਜਿਹੜਾ ਕਿ ਅਸੀਂ ਫਿਰਦੇ ਹਾਂ, ਇਹ ਪੰਜਾਬ ਦਾ ਹੀ ਅੰਗ ਹੋਇਆ ਕਰਦਾ ਸੀ। ਤੇ ਸਾਨੂੰ ਹਮੇਸ਼ਾ ਜਿੱਥੇ ਵੀ ਅਸੀਂ ਗਏ ਹਾਂ, ਬਹੁਤ ਹਿਮਾਚਲੀ ਲੋਕਾਂ ਵੱਲੋਂ ਪਿਆਰ ਮਿਲਿਆ ਹੈਗਾ, ਸਤਿਕਾਰ ਮਿਲਿਆ ਹੈ। ਜਿਹੜੇ ਵੀ ਅਸੀਂ ਜਿੱਥੋਂ ਵੀ ਉਹਨਾਂ ਨੂੰ ਕੋਈ ਗਾਈਡੈਂਸ ਮੰਗੀ ਆ, ਸਾਨੂੰ ਬੜੀ ਪੋਜ਼ਿਟਿਵ ਗਾਈਡੈਂਸ ਉਹਨਾਂ ਨੇ ਦਿੱਤੀ ਆ। ਈਵਨ ਕਿ ਰਾਤ ਜਿੱਥੇ ਅਸੀਂ ਰੁਕੇ ਸੀ, ਸਾਨੂੰ ਉਹਨਾਂ ਨੇ ਬੜੇ ਪਿਆਰ ਦੇ ਨਾਲ ਆਪਦੇ ਹੱਥੀਂ ਖਾਣਾ ਤਿਆਰ ਕਰਕੇ ਬੜੇ ਵਧੀਆ ਖਾਣਾ ਸਾਨੂੰ ਸਰਵ ਕੀਤਾ। ਤੇ ਸੁਬਾਹ ਅਸੀਂ ਜਦੋਂ ਉਹਨਾਂ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ, "ਤੁਸੀਂ ਸਾਡੇ ਮਹਿਮਾਨ ਹੋ।" ਸਾਡੇ ਤੋਂ ਉਹਨਾਂ ਨੇ ਖਾਣੇ ਦੇ ਪੈਸੇ ਆ ਜਿਹੜੇ ਉਹ ਵੀ ਨਹੀਂ ਲਏ, ਪਰ ਅਸੀਂ ਸਤਿਕਾਰ ਵਜੋਂ ਬੱਚੀਆਂ ਨੂੰ ਜਿਹੜਾ ਹੈਗਾ ਪਿਆਰ ਦੇ ਰੂਪ ਦੇ ਵਿੱਚ ਜਿੰਨਾ ਸਾਡੇ ਤੋਂ ਸਰਿਆ, ਅਸੀਂ ਉਹਨਾਂ ਬੱਚੀਆਂ ਦਾ ਸਤਿਕਾਰ ਕੀਤਾ। ਮਤਲਬ ਮੇਰੀ ਗੱਲ ਮੈਂ ਕਹਿਣ ਦਾ ਇਹ ਚਾਹੁੰਦਾ ਵੀ ਕਈ ਵਾਰੀ ਜਿਹੜੀਆਂ ਆਪਸੀ ਅੰਡਰਸਟੈਂਡਿੰਗਾਂ ਹੁੰਦੀਆਂ, ਉਹ ਸਾਡੇ ਰਿਸ਼ਤਿਆਂ ਨੂੰ ਵਧੀਆ ਬਣਾ ਦਿੰਦੀਆਂ ਨੇ, ਤੇ ਕਈ ਵਾਰੀ ਜਦੋਂ ਮਿਸਅੰਡਰਸਟੈਂਡਿੰਗਸ ਹੋ ਜਾਂਦੀਆਂ ਨੇ ਤਾਂ ਉਦੋਂ ਸਾਡੇ ਰਿਸ਼ਤੇ ਆ ਜਿਹੜੇ ਉਹ ਵਿਗੜ ਜਾਂਦੇ। ਇਹ ਸਾਡੇ ਵਿੱਚ ਭਾਵਨਾ ਨਹੀਂ ਆਉਣੀ ਚਾਹੀਦੀ ਕਿ ਕੋਈ ਹਿਮਾਚਲੀ ਆ, ਕੋਈ ਹਰਿਆਣਵੀ ਆ ਜਾਂ ਕੋਈ ਆ। ਸਾਨੂੰ ਹਮੇਸ਼ਾ ਇੱਕ ਇਹ ਸੋਚਣਾ ਚਾਹੀਦਾ ਕਿ ਅਸੀਂ ਇੱਕ ਸਮਾਜ ਦੇ ਨਾਗਰਿਕ ਹਾਂ ਤੇ ਅਸੀਂ ਸਾਰੇ ਭਾਰਤ ਦੇ ਰਾਜ ਤੋਂ ਦੂਜੇ ਰਾਜ ਦੇ ਵਿੱਚ ਸਾਡਾ ਸਾਰਿਆਂ ਦਾ ਆਉਣ ਜਾਣ ਦਾ ਹੱਕ ਆ, ਤੇ ਅਸੀਂ ਉਸ ਹੱਕ ਨੂੰ ਇੱਕ ਜ਼ਿੰਮੇਵਾਰ ਨਾਗਰਿਕ ਹੁੰਦਿਆਂ ਪੂਰੇ ਵਧੀਆ ਢੰਗ ਦੇ ਨਾਲ ਨਿਭਾਉਣਾ ਚਾਹੀਦਾ। ਕਈ ਵਾਰੀ ਸਾਡੇ ਕੋਲੇ ਵੀ ਦੂਜੇ ਰਾਜਾਂ ਤੋਂ ਜਿਹੜੇ ਪੰਜਾਬ ਦੇ ਵਿੱਚ ਐਜ ਏ ਟੂਰਿਸਟ ਆਉਂਦੇ ਨੇ, ਪੰਜਾਬੀ ਲੋਕ ਵੀ ਉਹਨਾਂ ਨੂੰ ਹੱਥਾਂ ਤੇ ਚੁੱਕਦੇ ਨੇ ਤੇ ਉਹਨਾਂ ਨੂੰ ਬਣਦਾ ਮਾਣ ਸਤਿਕਾਰ ਦਿੰਦੇ ਆ। ਇਸੇ ਤਰ੍ਹਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਸਾਨੂੰ ਕਿਤੇ ਵੀ ਅਜਿਹਾ ਦ੍ਰਿਸ਼ 2 ਦਿਨਾਂ ਦੇ ਦੌਰਾਨ ਦੇਖਣ ਨੂੰ ਨਹੀਂ ਮਿਲਿਆ। ਬਾਕੀ ਅਗਲੇ ਤਜਰਬੇ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਰਵਾਂਗੇ ਤੇ ਅਗਲੀ ਜਿਹੜੀ ਕਾਰਵਾਈ ਹੈ ਸਾਡੀ ਉਹ ਵੀਰ ਮੀਤ ਜੀ ਜਾਂ ਵਿਜੇ ਭੱਟ ਜੀ ਚਲਾਉਣਗੇ।
ਬਿਲਕੁਲ, ਆਪਣਾ ਬਲਜਿੰਦਰ ਵੀਰ ਜੀ ਨੇ ਜਿਵੇਂ ਦੱਸਿਆ ਕਿ ਸਾਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਹਿਮਾਚਲ ਵੱਲੋਂ ਮਿਲਿਆ ਤੇ ਥਾਂ ਥਾਂ ਤੇ ਲੰਗਰ। ਇੱਕ ਵੱਖਰਾ ਅਸੀਂ ਦੇਖਿਆ ਕਿ ਪੰਜਾਬ ਦੇ ਵਿੱਚ ਤਾਂ ਲੰਗਰ ਚੱਲਦੇ ਹੀ ਚੱਲਦੇ ਆਪਣੇ ਵਿੱਚ, ਆਪਣੇ ਪੰਜਾਬ ਦੇ ਵਿੱਚ, ਤੇ ਹਿਮਾਚਲ ਦੇ ਵਿੱਚ ਵੀ ਥਾਂ ਥਾਂ ਤੇ ਲੰਗਰ ਮਿਲੇ ਔਰ ਉਹਨਾਂ ਨੇ ਕਾਫੀ ਵਧੀਆ ਤਰੀਕੇ ਨਾਲ ਸਾਨੂੰ ਉਹਨਾਂ ਨੇ ਲੰਗਰ ਆਪਣਾ ਖਿਲਾਏ, ਬਿਠਾ ਕੇ ਖਿਲਾਏ ਉਹਨਾਂ ਨੇ। ਤੇ ਐਸੇ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਵੀ ਜਿਵੇਂ ਬਲਜਿੰਦਰ ਜੀ ਨੇ ਦੱਸਿਆ ਕਿ ਹਿਮਾਚਲ ਵਾਲਿਆਂ ਨੇ ਵਧੀਆ ਸਤਿਕਾਰ ਕੀਤਾ, ਪੰਜਾਬੀ ਸਾਡੇ ਸ਼ੁਰੂ ਤੋਂ ਹੀ ਸਤਿਕਾਰਤ, ਹਰ ਇਨਸਾਨ ਨੂੰ ਸਤਿਕਾਰ
ਦਿੰਦੇ ਨੇ। ਚਮੰਡਾ ਰਿਹਾ।
ਹਰੇਕ ਸਤਿਕਾਰ ਦਿੰਦੇ ਆ।
ਇੱਧਰ ਹੀ, ਇੱਧਰ ਹੀ, ਇੱਧਰ ਹੀ, ਇੱਧਰ ਹੀ ਆ।
ਇੱਧਰ ਹੀ ਆ।
ਅੱਗੇ।
ਪੰਜਾਬੀ ਸਾਡੇ ਹਰੇਕ ਨੂੰ ਸਤਿਕਾਰ ਦਿੰਦੇ ਨੇ ਤੇ ਦੇਣਾ ਚਾਹੀਦਾ ਵੀ ਹੈ। ਆਪਸੀ ਪਿਆਰ ਸਾਨੂੰ ਹਮੇਸ਼ਾ ਹੀ ਰੱਖਣਾ ਚਾਹੀਦਾ ਹੈ, ਚਾਹੇ ਉਹ ਕਿਸੇ ਵੀ ਸਟੇਟ ਦੇ ਹੋਣ, ਕਿਸੇ ਵੀ ਦੇਸ਼ ਦੇ ਹੋਣ, ਕਿਉਂਕਿ ਸਾਡੀ ਪੰਜਾਬੀ ਜਿਹੜੀ ਹੈ, ਪੰਜਾਬੀ ਮਾਂ ਬੋਲੀ ਤੇ ਪੰਜਾਬੀਆਂ ਨੂੰ ਹਰ ਇੱਕ ਇਨਸਾਨ ਸਤਿਕਾਰ ਦਿੰਦਾ ਹੈ। ਕਿਉਂ ਦਿੰਦਾ ਹੈ? ਕਿ ਪੰਜਾਬੀਆਂ ਦੇ ਵਿੱਚ ਪਿਆਰ ਤੇ ਭਾਵਨਾ, ਪਿਆਰ ਦੀ ਭਾਵਨਾ ਹਮੇਸ਼ਾ ਹੀ ਦਿਲ ਦੇ ਵਿੱਚ ਉਹਨਾਂ ਦੇ ਹੁੰਦੀ ਹੈ।
ਬਹੁਤ ਵੱਡੀਆਂ ਗੱਲਾਂ ਕੀਤੀਆਂ ਵੀਰਾਂ ਨੇ। ਜੇ ਆਪਾਂ ਗੱਲ ਕਰੀਏ ਤਾਂ ਅਸੀਂ ਕਿਤੇ ਹਿਮਾਚਲੀ ਜਾਂ ਪੰਜਾਬੀ ਨਹੀਂ ਆ, ਅਸੀਂ ਇੱਕ ਹਿੰਦੁਸਤਾਨੀ ਆ ਤੇ ਸਾਨੂੰ ਇਹ ਸਾਰਾ ਕੁਝ ਇਹ ਕੁਝ ਕਰਕੇ ਸੋਚ ਕੇ ਚੱਲਣਾ ਚਾਹੀਦਾ ਹੈ ਕਿ ਅਸੀਂ ਹਿੰਦੁਸਤਾਨੀ ਆ। ਕਿਤੇ ਨਾ ਕਿਤੇ ਜਿਹੜੇ ਪਿਛਲੇ ਦਿਨੀਂ ਵਿਵਾਦ ਹੋਏ ਆ, ਉਹਦੇ ਵਿੱਚ ਕਿਤੇ ਨਾ ਕਿਤੇ ਸਾਡੀ ਵੀ ਕਮੀ ਜ਼ਰੂਰ ਰਹੀ ਹੁੰਦੀ ਹੈ, ਕਿਉਂਕਿ ਅਸੀਂ ਆਪਣੇ ਗੁੱਸੇ ਤੇ ਜਿਹੜਾ ਹੈ ਉਹ ਕਾਬੂ ਨਹੀਂ ਪਾ ਸਕਦੇ। ਕਈ ਵਾਰੀ ਬੰਦਾ ਕਿਸੇ ਵੇਲੇ ਕਿਸ ਤਰ੍ਹਾਂ ਗੁੱਸੇ ਦੇ ਵਿੱਚ ਹੁੰਦਾ ਤੇ ਕਈ ਵਾਰੀ ਕਿਸੇ ਵੇਲੇ ਕਿਸ ਤਰ੍ਹਾਂ ਹੁੰਦਾ। ਲੇਕਿਨ ਅਸੀਂ ਉੱਥੇ ਮਾੜੀ ਜਿਹੀ ਸਹਿਣਸ਼ੀਲਤਾ ਜੇ ਅਸੀਂ ਆਪਣੀ ਉਹ ਆਪਣਾ ਵਰਤ ਲਈਏ ਤਾਂ ਕਿਤੇ ਨਾ ਕਿਤੇ ਇਹ ਜਿਹੜੇ ਵਿਵਾਦ ਆ ਉਹ ਨਹੀਂ ਹੁੰਦੇ। ਮੀਂਹ ਹੈ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ। ਦੇਖ ਰਹੇ ਹੋ ਸ਼ੀਸ਼ੇ ਦੇ ਉੱਤੇ ਕਣੀਆਂ ਨੇ ਜਿਹੜੀਆਂ ਉਹ ਸ਼ੁਰੂ ਹੋ ਚੁੱਕੀਆਂ ਨੇ ਤੇ ਹੁਣ ਜਿਹੜੇ ਹੁਸੀਨ ਪਲ ਨੇ ਜਿਹੜੇ ਅਸੀਂ ਇੱਥੇ ਆਪਣਾ ਲੁਤਫ ਹੈ ਜਿਹੜਾ ਉਹ ਲੈਣ ਆਏ ਸੀਗੇ, ਉਹ ਸਾਨੂੰ ਹੁਣ ਕਿਤੇ ਨਾ ਕਿਤੇ ਮਿਲਣਾ ਸ਼ੁਰੂ ਹੋ ਗਿਆ। ਬਾਰਿਸ਼ ਕਾਫੀ ਸ਼ੁਰੂ ਹੋ ਚੁੱਕੀ ਹੈ। ਜੋਗਿੰਦਰ ਜੀ, ਕੁਝ ਕਹਿਣਾ? ਜੋਗਿੰਦਰ ਜੀ।
ਨਗਰੋਟਾ ਸ਼ਹਿਰ ਚ।
ਕਿਹੜਾ ਸ਼ਹਿਰ ਹੈ ਜੀ?
ਨਗਰੋਟਾ।
ਨਗਰੋਟਾ ਸ਼ਹਿਰ ਹੈ। ਜੋਗਿੰਦਰ ਜੀ ਕਹਿ ਰਹੇ ਨਗਰੋਟਾ ਸ਼ਹਿਰ ਦੇ ਵਿੱਚ ਆ ਚੁੱਕੇ ਹਾਂ ਤੇ ਬਾਰਿਸ਼ ਸ਼ੁਰੂ ਹੋ ਚੁੱਕੀ ਹੈ। ਜਿਹੜੇ ਹੁਣ ਨਜ਼ਾਰੇ ਨੇ ਆਉਣਗੇ ਉਹ, ਜੇ ਆਪਾਂ ਗੱਲ ਕਰੀਏ ਕੱਲ੍ਹ ਨਾਲੋਂ ਕੁਝ ਵੀ ਹੋਰ ਤਰ੍ਹਾਂ ਦੇ ਹੋਣਗੇ, ਵੱਖਰੇ ਨਜ਼ਾਰੇ ਹੋਣਗੇ। ਬਲਜਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਿਹੜੀ ਕੁਦਰਤ ਹੈਗੀ ਆ, ਕੁਦਰਤ ਸਾਨੂੰ ਬਹੁਤ ਕੁਝ ਦਿੰਦੀ ਆ, ਪਰ ਜਦੋਂ ਅਸੀਂ ਕੁਦਰਤ ਦੇ ਨਾਲ ਖਿਲਵਾੜ ਕਰਦੇ ਆ, ਫਿਰ ਕੁਦਰਤ ਵੀ ਕ੍ਰੋਧਿਤ ਹੁੰਦੀ ਆ। ਤੇ ਉਹਦਾ ਜਦੋਂ ਕ੍ਰੋਧ ਆਉਂਦਾ ਹੈਗਾ, ਅਸੀਂ ਦੇਖਦੇ ਆ, ਚਾਹੇ ਉਹ ਹੜ੍ਹਾਂ ਦੇ ਰੂਪ ਦੇ ਵਿੱਚ ਹੋਵੇ, ਚਾਹੇ ਉਹ ਭੁਚਾਲ ਦੇ ਰੂਪ ਦੇ ਵਿੱਚ ਹੋਵੇ, ਚਾਹੇ ਸੋਕੇ ਦੇ ਰੂਪ ਦੇ ਵਿੱਚ ਹੋਵੇ, ਪਰ ਕੁਦਰਤ ਦੇ ਨਾਲ ਛੇੜਛਾੜ ਆ ਜਿਹੜੀ, ਉਹ ਨਹੀਂ ਨੂੰ ਕਰਨੀ ਚਾਹੀਦੀ। ਜਿਹੜੀ ਮੇਰੇ ਵਾਸਤੇ ਹਿਮਾਚਲ ਪ੍ਰਦੇਸ਼ ਮੈਨੂੰ ਦੇਖਣ ਨੂੰ ਵਧੀਆ ਲੱਗਿਆ ਤੇ ਦੂਜਾ ਨਾਲ ਚਿੰਤਾ ਦਾ ਵਿਸ਼ਾ ਜਿਹੜਾ ਲੱਗਿਆ, ਆਪਾਂ ਵੱਡਾ ਹਾਈਵੇ ਦੇ ਉੱਪਰੋਂ ਜਦੋਂ ਆਏ ਆ ਤਾਂ ਦੇਖਿਆ ਕਿ ਵੱਡੀਆਂ ਪਹਾੜੀਆਂ ਕੱਟ ਕੇ 200 ਫੁੱਟ ਚੌੜਾ ਰੋਡ ਕੱਢਿਆ ਤੇ ਉਹ ਰੋਡ ਸਾਰੇ ਦੇ ਸਾਰੇ ਪਹਾੜ ਕੱਟ ਕੇ ਬਣਾਏ ਹੋਏ ਆ ਤੇ ਉਹਨਾਂ ਪਹਾੜਾਂ ਨੂੰ ਉਦੋਂ ਬਾਅਦ ਬਣਾਵਟੀ ਰੂਪ ਦੇ ਵਿੱਚ ਜਿਹੜਾ ਸੀਲ ਕੀਤਾ ਹੋਇਆ ਉਹਨਾਂ ਨੇ ਸਰੀਏ ਮਾਰ-ਮਾਰ ਕੇ ਤੇ ਉੱਤੇ ਲੋਹੇ ਦੀ ਜਾਲੀ ਲਾ ਕੇ, ਅਸੀਂ ਜਿੱਥੇ ਉੱਥੇ ਬਨਸਪਤੀ ਆ ਜਿਹੜੀ, ਉਹ ਵੀ ਸਾਡੀ ਨੁਕਸਾਨੀ ਗਈ ਆ। ਬਹੁਤ ਸਾਰੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਮੇਰੇ ਹਿਸਾਬ ਨਾਲ ਤਾਂ ਪਹਾੜਾਂ ਦੇ ਵਿੱਚ ਹਜ਼ਾਰਾਂ ਨਹੀਂ, ਜਿੰਨਾ ਲੰਮਾ ਹਾਈਵੇ ਉਹ ਨਿਕਲਿਆ, ਲੱਖਾਂ ਦਰਖਤ ਜਿਹੜੇ ਉਸ ਹਾਈਵੇ ਦੇ ਭੇਟ ਚੜ੍ਹੇ ਆ। ਤੇ ਇਹ ਜਿਹੜੀ ਕੁਦਰਤ ਦੇ ਨਾਲ ਛੇੜਛਾੜ ਆ, ਇਹਦਾ ਸਿੱਟਾ ਮਨੁੱਖ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਹੜਾ ਹੈਗਾ ਭੁਗਤਣਾ ਪੈਂਦਾ ਹੈਗਾ। ਸੋ ਕੁਦਰਤ ਦੇ ਨਾਲ ਅਸੀਂ ਜੇ ਅੰਗ ਸੰਗ ਹੋ ਕੇ ਜੀਵੀਏ ਤਾਂ ਅਸੀਂ ਸੁਖਾਵੀਂ, ਸੌਖੀ ਤੇ ਆਰਾਮਦਾਇਕ ਜ਼ਿੰਦਗੀ ਅਸੀਂ ਬਤੀਤ ਕਰ ਸਕਦੇ ਹਾਂ। ਤੇ ਕੁਦਰਤ ਜਿਹੜੀ ਹੈ ਸਾਨੂੰ ਜ਼ਿੰਦਗੀ ਦੇ ਵਿੱਚ ਬਹੁਤ ਦਾਤਾਂ ਦਿੰਦੀ ਆ, ਤੇ ਜੇ ਅਸੀਂ ਫਿਰ ਕੁਦਰਤ ਦੇ ਨਾਲ ਖਿਲਵਾੜ ਕਰਦੇ ਹਾਂ ਤੇ ਉਹ ਫਿਰ ਕੁਦਰਤ ਆਪਦਾ ਕਰੂਪ ਚਿਹਰਾ ਜਾਂ ਕ੍ਰੋਧਿਤ ਚਿਹਰਾ ਆਪਾਂ ਕਹਿ ਦਈਏ, ਉਹ ਫਿਰ ਸਾਨੂੰ ਦਿਖਾਉਂਦੀ ਆ। ਫਿਰ ਅਸੀਂ ਜਿਹੜਾ ਉਸ ਦਾ ਦੋਸ਼ ਆ ਉਹ ਦੂਜਿਆਂ ਨੂੰ ਦਿੰਦੇ ਆ, ਪਰ ਉਹਦੇ ਪਿੱਛੇ ਜਦੋਂ ਅਸੀਂ ਲੰਮੇ ਸਿੱਟੇ ਜਾਂ ਲੰਮੇ ਕਾਰਨਾਂ ਤੇ ਜਾਂਦੇ ਆ, ਫਿਰ ਸੈਲਫ ਸਟੱਡੀ ਕਰਦੇ ਆ, ਫਿਰ ਪਤਾ ਲੱਗਦਾ ਕਿ ਉਹਦੇ ਵਿੱਚ ਕੁਦਰਤ ਨਾਲੋਂ ਵੱਡੇ ਦੋਸ਼ੀ ਅਸੀਂ ਆ। ਇਸ ਕਰਕੇ ਮੇਰੇ ਸਾਰੇ ਜਿਹੜੇ ਸਾਡੇ ਜੁੜੇ ਹੋਏ ਵੀਰ ਨੇ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਇਹ ਤੁਹਾਡੇ ਇਸ ਮੀਡੀਆ ਦੇ ਰਾਹੀਂ ਗੱਲ ਸੁਣ ਰਹੇ ਨੇ, ਸਾਨੂੰ ਦੇਖ ਰਹੇ ਨੇ, ਉਹਨਾਂ ਨੂੰ ਬੇਨਤੀ ਆ ਕਿ ਕੁਦਰਤ ਦੇ ਨਾਲ ਜੁੜੋ, ਕੁਦਰਤ ਨੂੰ ਪਿਆਰ ਕਰੋ, ਕੁਦਰਤ ਦੀ ਸੰਭਾਲ ਕਰੋ, ਕੁਦਰਤ ਦੇ ਅੰਗ ਸੰਗ ਰਹਿ ਕੇ ਕੁਦਰਤ ਦਾ ਨਿੱਘ ਮਾਣੋ, ਆਪ ਸੌਖੇ ਰਹੋ, ਆਉਣ ਵਾਲੀਆਂ ਪੀੜ੍ਹੀਆਂ ਨੂੰ ਸੌਖੇ ਰੱਖੋਗੇ ਤੇ ਨਾਲ ਪੂਰੇ ਦੇ ਪੂਰਾ ਜਿਹੜਾ ਵਾਤਾਵਰਨ ਆ ਸਾਡਾ ਉਹ ਵੀ ਵਧੀਆ ਰਹੂਗਾ, ਅਸੀਂ ਬਿਮਾਰੀਆਂ ਤੋਂ ਬਚੇ ਰਵਾਂਗੇ। ਤੇ ਗੱਲਬਾਤ ਮੀਤ ਜੀ ਤੁਸੀਂ ਅਗਾਂਹ ਤੋਰੋਗੇ।
ਬਿਲਕੁਲ ਜੀ, ਜੇ ਆਪਾਂ ਗੱਲ ਕਰੀਏ ਬਲਜਿੰਦਰ ਜੀ, ਵਿਕਾਸ ਦੇ ਨਾਲ ਜੇ ਵਿਨਾਸ਼ ਤਾਂ ਹੁੰਦਾ ਹੀ ਹੈ। ਜੇ ਆਪਾਂ ਗੱਲ ਕਰੀਏ ਤਾਂ ਜੇ ਵਿਕਾਸ ਕਰਨਾ ਹੈ ਤਾਂ ਇਹ ਸਾਰਾ ਕੁਝ ਕੱਟ ਕੇ ਬਣਾਉਣਾ ਪੈਣਾ ਸੀਗਾ। ਕਿਤੇ ਨਾ ਕਿਤੇ ਸਾਨੂੰ ਸੜਕਾਂ ਤਾਂ ਜ਼ਰੂਰ ਚੌੜੀਆਂ ਚਾਹੀਦੀਆਂ।
ਚਲੋ, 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 ਚਲੋ।
ਸਾਨੂੰ ਰਸਤੇ ਵਧੀਆ ਚਾਹੀਦੇ ਆ। ਜੇ ਰਸਤੇ ਵਧੀਆ ਅਸੀਂ ਲੱਭਦੇ ਹਾਂ ਤਾਂ ਫਿਰ ਸਾਨੂੰ ਇਹ ਸਾਰਾ ਕੁਝ ਕਰਨਾ ਹੀ ਪੈਣਾ ਹੈ। ਬਾਰਿਸ਼ ਬਹੁਤ ਜ਼ਿਆਦਾ ਜ਼ਿਆਦਾ ਹੋ ਚੁੱਕੀ ਹੈ।
ਬੈਗ ਲੈ ਲਓ।
ਤੇ ਹੁਣ ਅਸੀਂ ਇਸ ਲਾਈਵ ਨੂੰ ਇੱਥੇ ਹੀ ਬੰਦ ਕਰਾਂਗੇ ਤੇ ਅਗਲੇ ਲਾਈਵ ਦੇ ਲਈ ਤੁਸੀਂ ਫਿਰ ਜੁੜਿਓ ਸਾਡੇ ਨਾਲ। ਫਿਰ ਅਸੀਂ ਆਪਣਾ ਕੋਸ਼ਿਸ਼ ਕਰਾਂਗੇ ਕਿ ਪਾਲਮਪੁਰ ਦੇ ਵਿੱਚ ਜਾ ਕੇ ਤੁਹਾਨੂੰ ਚਾਹ ਦੇ ਬਾਗ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਮੋਬਾਈਲ ਭਿੱਜ ਗਿਆ ਤੁਹਾਡਾ।